ਟਾਈਮ ਹੈ, ਫਿਰ ਸਟਾਰਟ ਕਰਨੀ ਹੈ, ਪਹਿਲਾਂ ਗਰੁੱਪ ਫੋਟੋ ਕਰ ਲਈਏ ਸਾਰੇ।
ਲਓ ਜੀ, ਰਾਈਡ ਚੱਲ ਰਹੀ ਹੈ, ਸਾਈਕਲ ਰਾਈਡ ਬਠਿੰਡਾ ਦੇ ਵਿੱਚ ਇਸ ਟਾਈਮ।
ਹਾਂਜੀ, ਹੋਰ ਠੀਕ ਹੈ?
ਬਠਿੰਡਾ ਦੇ ਵਿੱਚ ਸਾਰੇ ਰਾਈਡਰ ਪਹੁੰਚੇ ਹੋਏ ਆ ਜੀ। ਇਹ ਰਾਈਡ ਸਿੰਘ ਰਾਈਡਰਾਂ ਵੱਲੋਂ ਕਰਵਾਈ ਗਈ, ਜੋ ਕਿ ਬਠਿੰਡਾ ਵਿੱਚ।
ਜਲਦੀ, 6 ਵੱਜ ਗਏ, ਗਰੁੱਪ ਫੋਟੋ ਕਰ ਲਈਏ ਇੱਕ। ਸਾਰੇ ਜਣੇ ਆ ਜਾਓ ਪਲੀਜ਼, ਗਰੁੱਪ ਫੋਟੋ ਕਰ ਲਈਏ ਸਾਰੇ।
ਆਜੋ, ਆਜੋ ਵੀ ਆਜੋ। ਨਾ, ਨਾ, ਮੈਂ ਤਾਂ ਪਹਿਲੀਆਂ 'ਚ ਹੀ ਆ ਗਿਆ ਸੀ ਭਰਾ। ਲਓ ਜੀ, ਕਹਿੰਦੇ ਰਾਈਡ ਦੀ ਬਿਲਕੁਲ ਤਿਆਰੀ ਹੈ।
ਵੀਡੀਓ ਦੇਖ ਰਹੇ ਸਾਰੇ ਵੀਰਾਂ ਭੈਣਾਂ ਨੂੰ ਸਤਿ ਸ੍ਰੀ ਅਕਾਲ।
ਇਸ ਟਾਈਮ ਜਿਹੜਾ ਰਾਈਡ ਦੇ ਲਈ ਸਾਰੇ ਰਾਈਡਰ ਤਿਆਰ ਹੈ ਜੀ ਚੱਲਣ ਦੇ ਲਈ। ਦੇਖ ਸਕਦੇ ਹੋ ਤੁਸੀਂ ਛੋਟੇ ਛੋਟੇ ਬੱਚੇ ਜਿਹੜੇ ਕਿ ਇਸ ਰਾਈਡ ਦੇ ਵਿੱਚ ਸ਼ਾਮਲ ਹੋਏ ਆ। ਲਓ ਜੀ, ਰਾਈਡ ਦੇ ਲਈ ਜਿਹੜਾ ਤਿਆਰ ਬਰ ਤਿਆਰ ਹੈ ਸਾਰੇ ਰਾਈਡਰ। ਤੇ ਬਠਿੰਡਾ ਦੇ ਵਿੱਚ ਜਿਹੜੀ ਇਹ ਰਾਈਡ ਕਰਵਾਈ ਜਾ ਰਹੀ ਹੈ ਇਸ ਟਾਈਮ, ਜਿਹੜੇ ਕਿ ਝੰਡੀ ਦੇ ਲਈ ਜਿਹੜੇ ਤਿਆਰ ਬਰ ਤਿਆਰ ਨੇ। ਝੰਡੀ ਹੁੰਦੇ ਜਿਹੜੇ ਸਾਰੇ ਰਾਈਡਰ ਅੱਗੇ ਚੱਲਣਗੇ। ਲਓ ਜੀ, ਬਾਈ ਰਮਨ ਵੀ ਜਿਹੜੇ ਸਾਡੇ ਦਰਮਿਆਨ ਪਹੁੰਚ ਚੁੱਕੇ ਨੇ। ਬਾਈ ਰਮਨਦੀਪ ਬਬਲੂ, ਜਿਹੜੇ ਕਿ ਥੋੜ੍ਹੇ ਸਮੇਂ ਤੋਂ
ਹਾਂਜੀ, ਰੈਡੀ ਹੈ।
ਸਿਹਤ ਥੋੜ੍ਹੀ ਵੀਕ ਸੀ, ਇਸ ਕਰਕੇ ਜਿਹੜੇ ਕਈ ਰਾਈਡਾਂ ਦੇ ਵਿੱਚ ਨਹੀਂ ਪਹੁੰਚ ਸਕੇ ਤੇ ਅੱਜ ਬਾਈ ਜੀ ਸਾਡੇ ਨਾਲ ਪਹੁੰਚੇ।
ਭਾਗੂ ਰੋਡ, ਭਾਗੂ ਰੋਡ ਤੋਂ ਮੇਨ ਰੋਡ, ਗੁਰਦੁਆਰਾ ਸਾਹਿਬ ਕੋਲ ਦੀ ਹੋ ਕੇ
ਬਾਈ ਜੀ ਰੂਟ ਸਮਝਾ ਰਹੇ ਆ।
ਹਨੂੰਮਾਨ ਚੌਂਕ ਤੋਂ ਗੋਲ ਟਿੱਕੀ, ਤਿੰਨ ਕੋਣੀ, ਤਿੰਨ ਕੋਣੀ ਤੋਂ NFL ਪਹਿਲਾ ਕੱਟ ਆਉਂਦਾ, ਉੱਥੋਂ ਯੂ ਟਰਨ, ਯੂ ਟਰਨ ਹੋ ਕੇ ਬੀਬੇ ਵਾਲਾ ਚੌਂਕ ਆਉਣਾ ਆਪਾਂ।
ਬੀਬੇ ਵਾਲਾ ਚੌਂਕ ਤੋਂ ਕਲੌਕ ਟਾਵਰ ਤੇ ਇੱਥੇ ਐਂਡ ਹੈ ਜੀ।
ਇਸ ਜਗ੍ਹਾ ਤੇ।
Okay, 4, 3, 2, 1, go!
Sat Sri ਅਕਾਲ। ਲਓ ਵੀ ਇਹ ਅੰਕਲ ਕਹਿੰਦੇ ਅਸੀਂ ਸਾਈਕਲਾਂ ਦੇ ਨਾਲ ਨਾਲ ਜਿਹੜੀ ਰਨਿੰਗ ਕਰਾਂਗੇ।
ਚਲੋ ਜੀ, ਲਾਈਏ ਰੇਸ ਹੁਣ।
ਇਸ ਰਾਈਡ ਦੇ ਵਿੱਚ ਉਚੇਚੇ ਤੌਰ ਤੇ ਬਠਿੰਡਾ ਸਾਈਕਲਿੰਗ ਗਰੁੱਪ ਪਹੁੰਚਿਆ ਹੋਇਆ ਸੀਗਾ ਤੇ ਜਿਹਦੇ ਵਿੱਚ ਬਹੁਤ ਪੁਰਾਣੇ ਪੁਰਾਣੇ ਰਾਈਡਰ ਜਿਹੜੇ ਬਹੁਤ ਟਾਈਮ ਤੋਂ ਜਿਹੜੇ ਸਾਈਕਲਿੰਗ ਕਰ ਰਹੇ ਨੇ ਤੇ ਬਹੁਤ ਵੱਡੇ ਵੱਡੇ ਇਹਨਾਂ ਦੇ ਰਿਕਾਰਡ ਨਾਂ ਨੇ ਸਾਈਕਲਿੰਗ ਦੇ ਵਿੱਚ। ਤੇ ਦੇਖ ਸਕਦੇ ਹੋ ਤੁਸੀਂ। ਲਓ ਵੀ ਕਹਿੰਦੇ ਬਾਈ ਗੁਰੀ ਵੀ ਜਿਹੜਾ ਤਿਆਰ ਆ ਰਾਈਡ ਦੇ ਲਈ।
ਵਾਹ, ਹਾਂ, ਠੀਕ ਆ ਬਾਈ।
ਲਓ ਵੀ ਰਫਤਾਰ ਚੈੱਕ ਕਰੋ ਰਾਈਡਰਾਂ ਦੀ,
ਲਓ ਜੀ, ਵੇਖੋ ਵੀ ਇਹ ਨੌਜਵਾਨਾਂ 'ਚ ਜਿਹੜਾ ਜਜ਼ਬਾ ਇਸ
ਬਹੁਤ ਵਧੀਆ ਰਾਈਡ ਇਹ ਚੱਲ ਰਹੀ ਹੈ। ਦੇਖ ਸਕਦੇ ਹੋ ਤੁਸੀਂ, ਸੱਜਣ ਮਿੱਤਰਾਂ ਨੇ ਬਹੁਤ ਮਹਿੰਗੇ ਮਹਿੰਗੇ ਸਾਈਕਲ ਲੈ ਰੱਖੇ
ਬੱਚੇ, ਬਜ਼ੁਰਗ ਤੇ ਭੈਣਾਂ ਜਿਹੜਾ ਇਸ
ਤੇ ਰਾਈਡ ਦੇ ਸਪੈਸ਼ਲ ਸ਼ੌਂਕ ਰੱਖਦੇ।
ਨਸ਼ਿਆਂ ਦੇ ਵਿਰੁੱਧ ਇੱਕ ਜੰਗ ਜਿਹੜੀ ਕਿ ਜਿਹੜੇ ਸੱਜਣਾਂ ਨੂੰ ਸਾਈਕਲ ਦਾ ਇਸ਼ਕ ਲੱਗ ਜਾਂਦਾ, ਫਿਰ ਤੁਸੀਂ ਦੇਖ ਹੀ ਸਕਦੇ ਹੋ ਕਿ ਉਹਨਾਂ ਦੇ ਹੌਸਲੇ ਦੀ ਉਡਾਨ।
ਆਹ ਦੇਖ ਲਓ ਤੁਸੀਂ, ਹਵਾ ਦੇ ਵਿੱਚ ਉੱਡਦੇ ਹੋਏ ਗੱਭਰੂ। ਛੋਟੇ ਛੋਟੇ ਬੱਚੇ ਵੀ ਜਿਹੜੇ ਇਸ ਰਾਈਡ ਦੇ ਵਿੱਚ ਵਿਸ਼ੇਸ਼ ਤੌਰ ਤੇ ਪਹੁੰਚੇ ਹੋਏ।
ਤੇ ਛੋਟੇ ਛੋਟੇ ਬੱਚੇ
ਇਸ ਰਾਈਡ ਦੇ ਵਿੱਚ ਗੋਨਿਆਣਾ ਕਲੱਬ, ਸਾਈਕਲਿੰਗ ਕਲੱਬ ਜਿਹੜਾ ਕਿ ਵਿਸ਼ੇਸ਼ ਤੌਰ ਤੇ ਪਹੁੰਚਿਆ ਹੋਇਆ ਸੀ।
ਜਿਨ੍ਹਾਂ ਨੂੰ ਹੁਣੇ ਤੋਂ ਸਾਈਕਲ ਦਾ ਸ਼ੌਂਕ ਲੱਗ ਗਿਆ, ਤਾਂ ਮੈਂ ਨਹੀਂ ਕਹਿੰਦਾ ਵੀ ਉਹ ਕਿਸੇ ਹੋਰ ਬੁਰੀ ਸੰਗਤ ਵੱਲ ਜਾਂ
ਬਹੁਤ ਐਕਟਿਵ ਮੈਂਬਰ ਨੇ, ਬਹੁਤ ਸਾਰੀਆਂ ਰਾਈਡਾਂ ਕਰਦੇ ਰਹਿੰਦੇ।
ਝਾਕਣਗੇ। ਇਸ ਕਰਕੇ ਜਿਹੜਾ ਆਪਣੇ ਆਪਣੇ ਬੱਚਿਆਂ ਨੂੰ, ਦੋਸਤਾਂ ਨੂੰ ਇਹ ਸ਼ੌਂਕ ਜ਼ਰੂਰ ਲਓ।
ਮਾਹੌਲ ਦੇਖੋ ਤੁਸੀਂ, ਪੂਰਾ ਇੱਕ ਨੰਬਰ ਆ। ਤੰਦਰੁਸਤੀ ਰੱਖਣ ਦੇ ਲਈ ਸਾਈਕਲਿੰਗ ਸਾਰਿਆਂ ਨਾਲੋਂ ਵੱਡੀ ਜਿਹੜੀ ਆਪਾਂ ਕਹਿ ਸਕਦੇ, ਸਰੀਰ ਨੂੰ ਤੰਦਰੁਸਤ ਰੱਖਣ ਦੇ ਲਈ ਸਾਈਕਲਿੰਗ ਬਹੁਤ ਜ਼ਰੂਰੀ ਹੈ। ਲਓ ਜੀ, ਦੇਖ ਸਕਦੇ ਹੋ ਤੁਸੀਂ, ਗੋਨਿਆਣਾ ਕਲੱਬ ਪੂਰਾ ਇੱਕ ਮਿੱਕ ਹੋ ਕੇ ਚੱਲ ਰਿਹਾ ਪੂਰੇ।
ਉਮਰ ਚਾਹੇ ਕੋਈ ਵੀ ਹੋਵੇ, ਮਾਇਨੇ ਨਹੀਂ ਰੱਖਦੀ, ਪਰ ਆਪਣੇ ਆਪ ਜਿਹੜਾ ਸਰੀਰ ਨੂੰ ਤੰਦਰੁਸਤ ਰੱਖਣਾ ਇਹ ਵੱਡੀ ਗੱਲ ਹੈ ਜੀ। ਹੁਣ ਲਓ ਜੀ, ਦੇਖ ਸਕਦੇ ਹੋ ਤੁਸੀਂ ਛੋਟੇ ਛੋਟੇ ਬੱਚੇ ਵੀ ਜਿਹੜੇ ਸਾਡੇ ਨਾਲ ਰਾਈਡ ਕਰ ਰਹੇ।
ਇਹ ਹੈ ਜੀ ਬਠਿੰਡਾ ਸਾਈਕਲਿੰਗ ਗਰੁੱਪ ਪੂਰਾ, ਤੁਸੀਂ ਦੇਖ ਰਹੇ ਹੋ।
ਲਓ ਜੀ, ਜਿਹੜੀ ਪੂਰੀ ਟੀਮ ਇੱਕ ਸਾਥ ਚੱਲਦੀ ਪਈ।
ਪੂਰੇ ਅਨੁਸ਼ਾਸਨ ਦੇ ਵਿੱਚ ਤੇ ਇੱਕ ਦੂਜੇ ਨੂੰ ਨਾਲ ਲੈ ਕੇ ਚੱਲਦੇ ਆ। ਲਓ ਵੀ, ਗੱਭਰੂ ਖਿੱਚੀ ਆਉਂਦੇ ਆ ਮੀਟਰ।
ਹਾਂਜੀ, ਨਹੀਂ ਨਹੀਂ,
ਹਾਂ, ਉਦੋਂ ਬਾਈ ਰਮਨ ਉੱਥੇ ਗਿਆ ਸੀਗਾ ਜੀ।
ਇਹ ਰਾਈਡ ਨਸ਼ਿਆਂ ਤੋਂ ਦੂਰ ਰਹਿਣ ਦੇ ਲਈ ਕਰਵਾਈ ਜਾ ਰਹੀ, ਜੋ ਕਿ ਸਿੰਘ ਰਾਈਡਰਾਂ ਵੱਲੋਂ ਕਰਵਾਈ ਜਾ ਰਹੀ ਹੈ, ਜੋ ਕਿ ਟਾਈਮ ਟੂ ਟਾਈਮ ਰਾਈਡਾਂ ਕਰਵਾਉਂਦੇ ਰਹਿੰਦੇ ਆ ਬਠਿੰਡੇ ਦੇ ਵਿੱਚ। ਤੇ ਉਹਨਾਂ ਦੇ ਨਾਲ ਸੱਜਣ ਜੁੜੇ ਹੋਏ ਆ ਦੂਰ ਦੂਰ ਤੋਂ।
ਖਿੱਚਦੇ ਖਿੱਚਦੇ ਕੰਮ ਮੁੰਡਿਆ।
ਆਹ ਦੇਖ ਲਓ ਵੀ, ਬੱਚਾ ਆਠੇ ਪਾਉਂਦਾ ਜਾਂਦਾ, ਤੇ ਇੱਕ ਤੋਂ ਵੱਧ ਕੇ ਇੱਕ ਗੱਭਰੂ ਕਹਿੰਦੇ, ਪੂਰਾ ਅੱਡੀ ਚੋਟੀ ਦਾ ਜ਼ੋਰ ਲੱਗਿਆ ਹੋਇਆ।
ਅੱਛਾ ਜੀ। ਲਓ ਜੀ, ਜਿਹੜਾ ਥਰਮਲਾਂ ਦੇ ਕੋਲ ਜਿਹੜਾ ਅਸੀਂ ਪਹੁੰਚ ਚੁੱਕੇ ਹਾਂ ਤੇ ਸਾਰੇ ਰਾਈਡਰ ਨਾਲ ਨਾਲ ਇੱਕ ਦੂਜੇ ਦੇ ਆ ਰਹੇ ਆ। ਤੇ ਨਾਲ ਨਾਲ ਜਿਹੜਾ ਪੁਲਿਸ ਪ੍ਰਸ਼ਾਸਨ ਤੇ ਪੂਰਾ ਸਮੁੱਚਾ ਪ੍ਰਬੰਧ, ਵਿਸ਼ੇਸ਼ ਤੌਰ ਤੇ ਐਂਬੂਲੈਂਸ ਸਾਡੇ ਨਾਲ ਸੇਵਾਵਾਂ ਨਿਭਾ ਰਹੇ ਆ।
ਲਓ ਜੀ, ਉਮਰ ਮਾਇਨੇ ਨਹੀਂ ਰੱਖਦੀ, ਤੁਸੀਂ ਦੇਖ ਸਕਦੇ ਹੋ। ਮੈਨੂੰ ਨਹੀਂ ਲੱਗਦਾ ਕੋਈ ਏਜ ਦਾ ਬੰਦਾ ਜਿਹੜਾ ਇੱਥੇ ਰਹਿ ਗਿਆ ਹੋਵੇ। ਤੇ ਸਾਰੇ BCG member. ਲਓ ਜੀ, ਨਾਲ ਨਾਲ ਪੰਜਾਬ ਗੌਰਮੈਂਟ ਵੱਲੋਂ ਜਿਹੜੀ ਸਪੈਸ਼ਲ ਤੌਰ ਤੇ ਐਂਬੂਲੈਂਸ ਨਾਲ ਦਿੱਤੀ ਗਈ ਹੈ। ਲਓ ਜੀ, ਗੋਨਿਆਣਾ ਕਲੱਬ, ਜਿਹੜਾ ਸਾਈਕਲਿੰਗ ਕਲੱਬ ਗੋਨਿਆਣਾ, ਵਿਸ਼ੇਸ਼ ਤੌਰ ਤੇ ਇਸ ਰਾਈਡ ਦੇ ਵਿੱਚ ਪਹੁੰਚੇ ਆ। ਲਓ ਜੀ, ਇਹ ਸਾਰੇ ਮੈਂਬਰ। ਗੋਨਿਆਣਾ ਸਾਈਕਲਿੰਗ ਕਲੱਬ ਸਪੈਸ਼ਲ ਵਿਸ਼ੇਸ਼ ਤੌਰ ਤੇ ਰਾਈਡ ਦੇ ਵਿੱਚ ਪਹੁੰਚੇ ਹੋਏ ਆ ਜੀ। ਦੇਖ ਸਕਦੇ ਹੋ, ਚੋਬਰਾਂ ਦਾ ਪੂਰਾ ਜਿਹੜਾ ਜ਼ੋਰ ਲੱਗਿਆ ਹੋਇਆ ਇਸ ਟਾਈਮ। ਠੀਕ ਹੋ? ਵਧੀਆ, ਵਧੀਆ। ਚਾਹੀਦੀ ਹੈ ਇੱਕ ਨੰਬਰ ਰਿਪੋਰਟ। ਲਓ ਜੀ, ਕਲੋਜ਼ਿੰਗ ਸੈਰਾਮਨੀ ਜਿਹੜੀ ਹੋ ਰਹੀ ਹੈ ਇਸ ਟਾਈਮ ਤੇ ਰਾਈਡ ਸਮਾਪਤ।
20 ਕਿਲੋਮੀਟਰ ਦੀ ਇਹ ਰਾਈਡ ਸੀਗੀ ਜੀ। ਤੇ ਦੇਖ ਸਕਦੇ ਹੋ ਤੁਸੀਂ ਕਲੋਜ਼ਿੰਗ ਸੈਰਾਮਨੀ।
ਲਓ ਜੀ, ਗੋਨਿਆਣਾ ਸਾਈਕਲਿੰਗ ਕਲੱਬ ਇਸ ਟਾਈਮ ਜਿਹੜਾ ਸਮਾਪਤੀ ਕੀਤੀ ਹੈ
ਮੈਡਲ ਦੇ ਕੇ ਜਿਹੜਾ ਸਨਮਾਨਿਤ ਕੀਤਾ ਗਿਆ ਸਾਰੇ ਸੱਜਣਾਂ ਨੂੰ।
ਲਓ ਜੀ, ਪੁੱਛਦੇ ਹਾਂ ਬਾਈ ਜੀ ਤੋਂ ਰਾਈਡ ਦਾ ਸਫ਼ਰ ਜਿਹੜਾ ਕਿਵੇਂ ਰਿਹਾ। ਸਾਡੇ ਨਾਲ ਨੇ ਬਾਈ ਜੀ।
ਬਾਈ ਜੀ, ਕੀ ਨਾਮ ਆ ਆਪਣਾ?
ਸਤਿ ਸ੍ਰੀ ਅਕਾਲ ਬਾਈ ਜੀ, ਗੁਰਬਰਾੜ।
ਤੇ ਕਿਵੇਂ ਰਿਹਾ ਅੱਜ ਦਾ ਰਾਈਡ ਦਾ ਜਿਹੜਾ ਸਫ਼ਰ ਸੀਗਾ ਜੀ?
ਬਹੁਤ ਵਧੀਆ ਬਾਈ, ਚੜ੍ਹਦੀ ਕਲਾ 'ਚ ਰਿਹਾ। ਲਗਭਗ 200 ਦੇ ਇਰਦ ਗਿਰਦ ਸੀਗੇ ਆਪਣੇ ਇਹ ਸਾਈਕਲ ਰਾਈਡਰ ਸਾਰੇ ਇੱਥੇ ਅੱਜ ਇਕੱਠੇ ਹੋਏ ਸੀਗੇ। ਵਧੀਆ ਸੋਹਣਾ ਨਜ਼ਾਰਾ ਰਿਹਾ, ਨਵੇਂ ਪੁਰਾਣੇ ਮਿੱਤਰਾਂ ਨੂੰ ਮਿਲੇ। ਨਸ਼ਿਆਂ ਵਿਰੁੱਧ ਇੱਕ ਛੋਟਾ ਜਿਹਾ ਇਹ ਉਪਰਾਲਾ ਸੀਗਾ ਤੇ ਸ਼ਹਿਰ ਦੇ ਵਿੱਚ ਦੀ 20-25 ਕਿਲੋਮੀਟਰ ਦੀ ਰਾਈਡ ਸੀਗੀ ਇਹ, ਤੇ ਲਗਭਗ 2 ਘੰਟਿਆਂ 'ਚ ਨਿਬੇੜ ਲਈ ਆ। ਤੇ ਇੱਥੇ ਬਸ ਹੁਣ ਇੱਕ ਇੱਕ ਆਪਾਂ ਨੂੰ ਸਾਰਿਆਂ ਨੂੰ ਇਹ ਮੈਡਲ ਦੇਣਗੇ ਸਾਰੇ ਵੀਰਾਂ ਨੂੰ, ਤੇ ਰੀਫਰੈਸ਼ਮੈਂਟ ਲੈ ਕੇ ਤੇ ਆਪਦੇ ਬਸ ਘਰਾਂ ਨੂੰ ਲੱਗਦੇ ਹੋ ਜਾਂਗੇ। ਤੇ ਨਵੇਂ ਵੀਰਾਂ ਨੂੰ ਮਿਲੇ, ਬਹੁਤ ਸੋਹਣਾ ਲੱਗਿਆ। ਤੇ ਤੁਸੀਂ ਦੱਸੋ ਬਾਕੀ ਬਾਈ।
ਬਹੁਤ ਵਧੀਆ ਜੀ। ਤੇ ਜਿਹੜੇ ਪੁਰਾਣੇ ਸੱਜਣ ਮਿੱਤਰ ਜਿਹੜੇ ਜੁੜੇ ਇੱਥੇ ਤੇ ਨਵੇਂ ਹੋਰ ਮਿਲੇ, ਤੇ ਬਹੁਤ ਵੱਡੀ ਗੱਲ ਹੈ ਇਸ ਰਾਈਡ ਦੀ। ਲਓ ਜੀ, ਸਾਡੇ ਨਾਲ ਸੱਜਣ ਜੁੜੇ ਆ ਗੋਨਿਆਣਾ ਸਾਈਕਲਿੰਗ ਕਲੱਬ ਤੋਂ, ਤੇ ਪੁੱਛਦੇ ਆ ਉਹਨਾਂ ਦੇ ਕੀ ਵਿਚਾਰ ਨੇ ਜੀ। ਹਾਂਜੀ ਮਾਲਕੋ।
ਬਾਈ, ਬਹੁਤ ਵਧੀਆ ਰਾਈਡ ਅਰੇਂਜ ਕੀਤੀ ਹੈ ਸਿੰਘ ਰਾਈਡਰ ਵੀਰ ਵਾਲਿਆਂ ਨੇ। ਇਹੋ ਜਿਹੇ ਕੰਮ ਕਰਦੇ ਰਿਹਾ ਕਰੋ, ਆਉਂਦੇ ਰਿਹਾ ਕਰੋ, ਜੁੜਦੇ ਰਿਹਾ ਕਰੋ। ਆਪਣੇ ਗੋਨਿਆਣਾ ਸਾਈਕਲਿੰਗ ਗਰੁੱਪ ਦੇ 31 ਮੈਂਬਰ ਜੁੜੇ ਨੇ ਅੱਜ। ਉਮੀਦ ਕਰਦੇ ਹਾਂ ਅਗਲੀ ਵਾਰ ਹੋਰ ਮੈਂਬਰ ਜੋੜ ਕੇ ਲਿਆਵਾਂਗੇ। ਆਇਆ ਕਰੋ, ਪਹੁੰਚਿਆ ਕਰੋ ਜੀ।
ਬਿਲਕੁਲ ਜੀ, ਬਿਲਕੁਲ।
ਓਕੇ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਵਧੀਆ ਬਾਈ ਜੀ ਨੇ ਪ੍ਰਬੰਧ ਕੀਤਾ, ਜਿਹੜੇ ਸਿੰਘ ਰਾਈਡ ਵਾਲੇ ਮੁੰਡੇ ਆ, ਧੰਨਵਾਦ ਇਹਨਾਂ ਦਾ, ਸਾਰੀ ਟੀਮ ਦਾ। ਜਿਹੜਾ ਇਹਨਾਂ ਨੇ ਪ੍ਰਬੰਧ ਕੀਤਾ, ਬਹੁਤ ਸੋਹਣਾ ਪ੍ਰਬੰਧ ਕੀਤਾ ਹੈ। ਬਾਕੀ ਇਹ ਆ ਵੀ ਜਿਹੜੇ ਦੂਰੋਂ ਨੇੜੋਂ ਆਏ ਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੇ ਇਹੋ ਜਿਹੇ ਮਤਲਬ ਵੀ ਜਿਹੜੇ ਹੌਸਲਾ ਅਫਜ਼ਾਈ ਵਾਲੇ ਕੰਮ ਕਰਦੇ ਰਿਹਾ ਕਰੋ, ਵੀ ਨਵੇਂ ਰਾਈਡਰ ਜੁੜਦੇ ਆ, ਨਸ਼ੇ ਤੋਂ ਆਪਾਂ ਦੂਰ ਰਹੋ, ਹਨਾ। ਬਹੁਤ ਵਧੀਆ ਚੀਜ਼ ਹੈ ਇਹ। ਧੰਨਵਾਦ ਜੀ ਬਹੁਤ ਬਹੁਤ, ਸਤਿ ਸ਼੍ਰੀ ਅਕਾਲ।
ਲਓ ਜੀ, ਬਾਈ ਜੁੜਿਆ, ਤਾਮਿਲਨਾਡੂ ਤੋਂ ਆਏ ਹੋਏ ਆ ਸਾਡੇ ਵਿਚਕਾਰ। ਪਹਿਲਾਂ ਆਪਣੀ ਲੈਂਗੁਏਜ ਚ ਬੋਲਣਾ ਤੁਸੀਂ।
ਮਰਾਠੀ ਚ, ਮੈਂ ਮਹਾਰਾਸ਼ਟਰ ਤੋਂ ਹਾਂ। ਮਹਾਰਾਸ਼ਟਰ, ਮਹਾਰਾਸ਼ਟਰ।
Okay, okay. ਯਾਰ ਹੁਣ ਲਓ ਜੀ, ਬਾਈ ਸਾਡੇ ਨਾਲ ਮਹਾਰਾਸ਼ਟਰ ਤੋਂ ਜੁੜੇ ਹੋਏ ਨੇ ਤੇ ਮਹਾਰਾਸ਼ਟਰ 'ਚ ਵੀ ਸਾਨੂੰ ਬੋਲ ਕੇ ਦੱਸਣਗੇ ਰਾਈਡ ਬਾਰੇ, ਤੇ ਉਹਦਾ ਅਨੁਵਾਦ ਵੀ ਜਿਹੜਾ ਪੰਜਾਬੀ 'ਚ ਇਹ ਬਾਈ ਜੀ ਕਰ ਲੈਂਦੇ ਆ। ਤੇ ਪੁੱਛਦੇ ਆ ਜੀ ਉਹਨਾਂ ਦਾ ਕੀ ਨਾਮ ਆ ਤੇ ਕਿਵੇਂ ਦੀ ਇਹ ਜਿਹੜੀ ਰਾਈਡ ਅੱਜ ਦੀ ਰਹੀ ਹੈ ਜੀ।
राम राम जी, माझं नाव धनाजी मोहन देवकुळे, राहणार गराडी, तालुका पंढरपूर, जिल्हा सोलापूर, महाराष्ट्रात. मी पंजाबमध्ये गोन्याना मंडीमध्ये आलतो. इथे मला 18-19 वर्ष झालं आणि इथं चांगलं मला म्हणजे आनंद वाटतो या आणि ह्यात आज मेडल मी जिंकलो सायकलमध्ये.
ਹੁਣ ਜੀ ਜਿਹੜਾ ਪੰਜਾਬੀ 'ਚ।
ਮੇਰਾ ਨਾਮ ਹੈ ਧੰਨਾ, ਗੋਨਿਆਣਾ ਮੰਡੀ, ਜ਼ਿਲ੍ਹਾ ਬਠਿੰਡਾ। ਮੈਂ ਮਹਾਰਾਸ਼ਟਰ ਤੋਂ ਆਇਆ ਸੀ ਇੱਧਰ, 18 ਸਾਲ ਹੋ ਗਏ ਮੈਨੂੰ ਆਏ ਨੂੰ ਇੱਥੇ। ਤੇ ਸਾਈਕਲਿੰਗ ਗਰੁੱਪ ਅਸੀਂ 1 ਸਾਲ ਪਹਿਲਾਂ ਚਾਲੂ ਕੀਤਾ ਸੀ, ਤਿੰਨ ਜਣੇ ਸੀਗੇ ਤੇ ਹੁਣ ਘੱਟ ਤੋਂ ਘੱਟ 31-32 ਜਣੇ ਹੋ ਗਏ ਤੇ ਬਹੁਤ ਮਜ਼ਾ ਆ ਰਿਹਾ ਹੈਗਾ। ਰੂਟਿੰਗ 'ਚ ਵੀ ਜਾਂਦੇ ਹੈਗੇ ਤੇ ਅੱਜ ਸਾਨੂੰ ਮੈਡਲ ਮਿਲ ਗਿਆ। ਧੰਨਵਾਦ ਜੀ।
ਬਿਲਕੁਲ। ਲਓ ਜੀ, ਛੋਟੇ ਛੋਟੇ ਬੱਚਿਆਂ ਨੇ ਜਿਹੜਿਆਂ ਨੇ ਰਾਈਡ ਕੀਤੀ ਹੈ ਨਾਲ, ਤੇ ਇਸ ਟਾਈਮ ਜਿਹੜਾ ਮੈਡਲ ਲੈ ਕੇ।
ਸੈਲੀਬ੍ਰਿਟੀ ਇੰਨੀ ਛੇਤੀ ਨਹੀਂ ਜਾਂਦੇ ਹੁੰਦੇ।
ਸੈਲੀਬ੍ਰਿਟੀ ਨੇ।
ਲਓ ਵੀ, ਇੱਥੇ ਜਿਹੜੀ ਰਾਈਡ ਦੀ ਜਿਹੜੀ ਖਾਸੀਅਤ ਰਹੀ, ਇੱਥੇ ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਸ਼ਾਮਲ ਸੀ। ਤੇ ਹੁਣ ਸਾਡੇ ਨਾਲ ਛੋਟੇ ਛੋਟੇ ਬੱਚੇ ਜਿਹੜੇ ਕਿ ਰਾਈਡ ਕਰਕੇ ਆਏ ਆ, ਤੇ ਉਹ ਸਾਡੇ ਨਾਲ ਤੁਸੀਂ ਦੇਖ ਸਕਦੇ ਹੋ। ਕੀ ਨਾਮ ਆ ਬੱਚਾ ਆਪਣੇ?
ਬਲਜਿੰਦਰ ਸਿੰਘ।
ਤੇ ਤੁਹਾਡਾ ਨਾਮ?
ਸਹਿਜ।
ਸਹਿਜ। ਤੇ ਕਿਵੇਂ ਲੱਗਿਆ ਜਿਹੜਾ ਅੱਜ ਦਾ ਰਾਈਡ ਕਰਕੇ ਤੁਹਾਨੂੰ?
ਬਹੁਤ ਚੰਗਾ, ਬਹੁਤ ਹੀ ਜ਼ਿਆਦਾ।
ਅੱਗੇ ਤੋਂ ਕਰਦੇ ਰਹੋਗੇ ਨਾ? ਬਿਲਕੁਲ ਜੀ। ਕਿਹੜਾ ਪਿੰਡ ਆਪਣਾ?
ਚੱਕ ਗਿਲਜੇ ਵਾਲਾ।
ਚੱਕ ਗਿਲਜੇ ਵਾਲੇ ਤੋਂ ਇਹ ਬਠਿੰਡੇ ਰਾਈਡ ਕਰਨ ਦੇ ਲਈ ਪਹੁੰਚੇ ਆ ਜੀ। ਤੇ ਦੇਖ ਸਕਦੇ ਹੋ ਕਿੰਨੇ ਪਿਆਰੇ ਬੱਚੇ, ਤੇ ਅੱਗੇ ਤੋਂ ਵੀ ਜਿਹੜੇ ਕਹਿੰਦੇ ਅਸੀਂ ਰਾਈਡ ਕਰਦੇ ਰਵਾਂਗੇ।
ਆਵਾਂਗਾ, ਮੈਂ ਸੇਵ ਕਰ ਲਿਆ, ਸਕਰੀਨਸ਼ਾਟ ਲੈ ਲਿਆ ਮੈਂ WhatsApp chat ਦਾ ਤੇ ਬਾਈ ਜ਼ਰੂਰ ਆਇਆ ਹਨਾ। ਬਹੁਤ ਬਹੁਤ ਧੰਨਵਾਦ ਜੀ ਤੁਹਾਡੇ ਸਾਰਿਆਂ ਦਾ, ਬਹੁਤ ਵਧੀਆ ਲੱਗਿਆ ਜੀ ਸਾਰਿਆਂ ਨੂੰ ਮਿਲ ਕੇ।
ਬੜੀ ਮਾਣ ਵਾਲੀ ਗੱਲ ਹੈ ਵੀ ਬਠਿੰਡੇ ਦੇ ਵਿੱਚ ਇੰਨੀਆਂ ਸਾਰੀਆਂ ਖੇਡਾਂ ਨੂੰ ਪ੍ਰਮੋਟ ਕਰਨ ਦੇ ਲਈ ਇਵੈਂਟਸ ਨੇ ਜਿਹੜੇ ਲਗਾਤਾਰ ਚੱਲਦੇ ਰਹਿੰਦੇ ਨੇ। ਮੈਂ ਅੰਮ੍ਰਿਤਪਾਲ ਘੁੱਦਾ ਜੀ ਨੂੰ ਸੁਣ ਰਹੀ ਸੀਗੀ। ਅੰਮ੍ਰਿਤਪਾਲ ਜੀ, ਮੇਰੀ ਇੱਕ ਬੇਨਤੀ ਆ ਵੀ ਜਦੋਂ ਆਪਾਂ ਸਾਈਕਲਿੰਗ ਕਰਦੇ ਆ, ਤੇ ਕਿਉਂਕਿ ਮੈਂ ਵੀ ਸਕੂਲ ਦੇ ਵਿੱਚ ਜਾਂ ਖੇਡਾਂ ਨਾਲ ਜੁੜੀ ਆ, ਤਾਂ ਮੈਨੂੰ ਇੱਕ ਚੀਜ਼ ਮੈਨੂੰ ਆਪਣੇ ਆਪ ਨੂੰ ਪਤਾ ਹੈ ਵੀ ਜਦੋਂ ਕਿਤੇ ਵਰਕਆਊਟ ਕਰ ਲਈਏ ਨਾ, ਤਾਂ ਸਰੀਰ ਦੇ ਵਿੱਚ ਇਹੋ ਜਿਹੀ ਪੋਜ਼ਿਟਿਵ ਐਨਰਜੀ ਆਉਂਦੀ ਆ ਜਿਹੜਾ ਸਕੂਨ ਦਿੰਦੀ ਆ। I think ਉਹ ਕਿਸੇ ਵੀ ਡਰੱਗ, ਨਸ਼ੇ ਨਾਲੋਂ ਕਿਤੇ ਜ਼ਿਆਦਾ ਬੈਟਰ ਹੁੰਦੀ ਆ। ਔਰ ਜਦੋਂ ਮੈਂ ਜਿਮ ਜਾਂਦੀ ਸੀ, ਹੁਣ ਮੇਰੇ ਕੋਲੇ ਟਾਈਮ ਨਹੀਂ ਹੁੰਦਾ, ਮੈਂ ਇਵੈਂਟਸ ਤੇ ਆ ਜਾਂਦੀ ਆ, ਵਰਕਆਊਟ ਨਹੀਂ ਕਰਦੀ। ਤੇ ਇਹ ਸਵੇਰੇ ਵਰਕਆਊਟ ਕਰਕੇ ਐ ਲੱਗਦਾ ਸੀਗਾ ਵੀ ਹੁਣ ਤਾਂ ਦਿਨ ਬਹੁਤ ਥਕਾਨ ਭਰਿਆ ਹੋਊਗਾ, ਪਰ ਐਨਰਜੀ ਲੈਵਲ ਦੁੱਗਣਾ ਹੁੰਦਾ ਸੀਗਾ। ਤਾਂ ਉਹ ਜਿਹੜੀ ਸਰੀਰ ਦੇ ਵਿੱਚ ਸਕਾਰਾਤਮਕ ਐਨਰਜੀ ਆ, ਹੁਣ ਤੁਸੀਂ, because ਮੈਂ ਵੀ ਘੁੰਮਦੀ ਰਹਿੰਦੀ ਆ ਸਾਰੇ ਕਿਤੇ, ਹੈ ਨਾ, ਤਾਂ ਉਹ ਕੁਦਰਤ ਨੂੰ ਦੇਖ ਕੇ ਕੁਦਰਤ ਦੇ ਨਾਲ ਜੁੜਾਓ ਔਰ ਉਹ ਜਿਹੜੇ ਮਨ ਦੇ ਵਿੱਚ ਸਕੂਨ ਆਉਂਦਾ ਹੈ ਤੇ ਟਰੈਵਲ ਕਰਕੇ ਜਾਂਦੇ ਆ ਆਪਾਂ, ਇੱਕ ਹੈ ਵੀ ਆਪਾਂ ਆਪਣੀ ਬਾਡੀ ਤੇ ਵਰਕ ਕਰ ਰਹੇ ਆ, ਦੂਜਾ ਆਪਾਂ ਘੁੰਮ ਵੀ ਰਹੇ ਆ, ਤੀਜਾ ਮੈਂ ਕੁਦਰਤ ਨਾਲ ਵੀ ਜੁੜ ਗਈ, ਤੇ ਜਿਹੜੀ ਉਹ ਹੈਪੀਨੈਸ ਹੈ ਉਹ ਆਪਦੇ ਸ਼ਬਦਾਂ 'ਚ ਬਿਆਨ ਕਰਿਆ ਕਰੋ ਤਾਂ ਜੋ ਸਾਰਿਆਂ ਨੂੰ ਪਤਾ ਲੱਗੇ। ਕਿਉਂਕਿ ਇੱਕ ਜਿਹੜੇ ਆਪਾਂ, ਮੈਂ ਨਸ਼ਿਆਂ ਤੇ ਕੰਮ ਕਰ ਰਹੀ ਆ, ਮੈਨੂੰ ਪੂਰੀ ਉਮੀਦ ਹੈ ਵੀ ਜਦੋਂ ਮੈਂ ਇਸ ਦੁਨੀਆ ਤੋਂ ਜਾਊਂਗੀ ਤਾਂ ਮੈਂ ਨਸ਼ੇ ਤੇ ਬਹੁਤ ਵੱਡੀ ਸੱਟ ਮਾਰ ਕੇ ਜਾਂ ਨਸ਼ਾ ਖਤਮ ਕਰਕੇ ਜਾਊਂਗੀ। ਹੁਣ ਮੇਰੀ ਸ਼ੁਰੂਆਤ ਹੈ। ਬੜਾ ਮਨ ਦੇ ਵਿੱਚ ਕਦੇ ਡਿੱਗ ਜੰਨੀ ਆ ਵੀ ਨਹੀਂ, ਕੁਛ ਨਹੀਂ ਹੁੰਦਾ, ਕੋਈ ਸਾਥ ਨਹੀਂ ਦਿੰਦੇ। ਲੋਕੀ ਜੁੜਦੇ ਜ਼ਰੂਰ ਨੇ, ਅੰਮ੍ਰਿਤ ਜੀ ਨਾਲ ਆ, ਪਰ ਐਕਸ਼ਨ ਓਰੀਐਂਟੇਸ਼ਨ ਜਾਂ ਕਹੀਏ ਵੀ ਐਕਸ਼ਨ ਹੈ ਨਹੀਂਗਾ। ਸ਼ਾਇਦ ਉਹਦੇ 'ਚ ਮੇਰੀ ਵੀ ਕਿਤੇ ਨਾ ਕਿਤੇ ਕਮੀ ਹੋਊਗੀ।
ਕਹਿਣਾ ਤੇ ਕਰਨਾ ਤੇ ਉਹਨੂੰ ਪ੍ਰੈਕਟੀਕਲ ਆਪਣੇ ਜੀਵਨ ਦੇ ਵਿੱਚ ਲੈ ਕੇ ਆਣਾ ਵੀ ਹਰ ਚੀਜ਼ ਦੇ ਵਿੱਚ। ਮੈਨੂੰ ਲੱਗਦਾ ਵੀ ਮੇਰੀ ਕੌਮ ਜਿਹੜੀ ਹੈ, ਆਪਾਂ ਪੰਜਾਬੀ, ਪੰਜਾਬ 'ਚ ਰਹਿਣ ਵਾਲੇ ਇਹੋ ਜਿਹੇ ਆ ਜਿਹਨੇ ਵੱਡੀਆਂ ਵੱਡੀਆਂ ਜੰਗਾਂ ਜਿੱਤੀਆਂ ਨੇ। ਤੇ ਅੱਜ ਜਿਹੜੀ ਇਹ ਨਸ਼ੇ ਦੀ ਜੰਗ ਹੈ ਨਾ, ਸੌਰੀ ਟੂ ਸੇ ਵੀ ਪਰਿਵਾਰ 'ਚ ਇੱਕ ਜਵਾਕ ਚਲਿਆ ਗਿਆ, ਪਰਿਵਾਰ 'ਚ ਦੂਜਾ ਜਵਾਕ ਚਲਿਆ ਗਿਆ। ਹਾਂ, ਨਸ਼ਾ ਸਾਨੂੰ ਪਤਾ ਹੀ ਸੀਗਾ ਦੂਜਾ ਵੀ ਜਾਊਗਾ ਹੀ। ਔਰ ਅਸੀਂ ਇੰਨੀ ਕੁ ਹਾਰ ਮੰਨ ਚੁੱਕੇ ਆ ਵੀ ਇਹ ਐਂ ਹੀ ਆ, ਇਹ ਐ ਨਹੀਂ ਹੈ। ਅੱਜ ਕਿਸੇ ਦਾ ਜਵਾਕ ਹੈ, ਕੱਲ ਨੂੰ ਤੁਹਾਡਾ ਹੋਊਗਾ। ਮੈਨੂੰ ਸੱਟ ਵੱਜੀ, ਮੇਰਾ ਭਰਾ ਗਿਆ 11 ਸਾਲ ਬਾਅਦ ਪਹਿਲਾਂ। ਮੈਂ ਮੇਰੇ ਭਰਾ ਦੀ ਜਾਂਦੀ ਅਰਥੀ ਨੂੰ ਕਿਹਾ, ਮੈਂ ਪਿੱਛੇ ਜਦੋਂ ਚੱਲ ਰਹੀ ਸੀ, ਰੋ ਰਹੀ ਸੀਗੀ ਵੀ ਮੈਂ ਨਸ਼ੇ ਲਈ ਕੰਮ ਕਰੂੰਗੀ। ਮੈਂ 11 ਸਾਲ ਨਹੀਂ ਕੀਤਾ, ਤਾਂ ਮੈਂ ਆਪਦੇ ਆਪ ਨੂੰ ਸਜ਼ਾ ਕਹਿ ਸਕਦੇ ਹੋ ਜਾਂ ਹਰ ਵਕਤ ਮੈਨੂੰ ਯਾਦ ਰਵੇ ਵੀ ਮੇਰਾ ਮਕਸਦ ਜ਼ਿੰਦਗੀ ਦਾ ਕੀ ਹੈ, ਬਾਕੀ ਚੀਜ਼ਾਂ ਪਾਸੇ। ਮੈਂ ਇੱਕ ਸਾਲ ਲਈ ਜੁੱਤੇ ਜੋੜੇ ਪਾਣੇ ਛੱਡ ਤੇ, ਤਿਆਗ ਤੇ, ਮੈਂ ਪਾਉਂਦੀ ਨਹੀਂ ਗੀ, ਕਿਤੇ ਵੀ ਨਹੀਂ ਪਾਉਂਦੀ ਹੈਗੀ। ਮੇਰਾ ਕਈਆਂ ਨੂੰ ਲੱਗਦਾ ਵੀ ਦਿਖਾਵਾ ਹੈ, ਮੈਨੂੰ ਪਤਾ ਹੈ ਵੀ ਇਹ ਮੇਰੇ ਲਈ ਕਿੰਨਾ ਕੁ ਜ਼ਰੂਰੀ ਹੈ। ਜੇ ਮੈਂ ਮੇਰੇ ਅੱਜ ਸ਼ਬਦ ਤੇ ਕਾਇਮ ਨਹੀਂ ਰਹਿ ਸਕਦੀ ਹੈਗੀ, ਤਾਂ ਮੈਂ ਜ਼ਿੰਦਗੀ ਦੇ ਵਿੱਚ ਕਿਸੇ ਹੋਰ ਲਈ ਕੁਝ ਨਹੀਂ ਕਰ ਪਾਉਂਗੀ। ਤੋ ਇਹ ਜਿਹੜਾ ਨਸ਼ਾ ਹੈ, ਮੇਰੀ ਇੱਕ ਗੱਲ ਯਾਦ ਰੱਖਿਓ ਵੀ ਇਹ ਵੱਡਿਆਂ 'ਚ ਹੀ ਨਹੀਂ ਹੈ। ਇਹਨਾਂ ਦੀ ਜਿਹੜੀ ਟਾਰਗੇਟ ਹੈ ਨਾ, ਇਹ ਤੁਹਾਡੇ ਜਵਾਕ ਨੇ ਜਿਹੜੇ ਤੁਹਾਡੇ ਸਕੂਲਾਂ 'ਚ ਹੀ ਇਹਨਾਂ ਨੇ ਆਪਦੀ ਫੀਲਡਿੰਗ ਲਾ ਲਈ ਹੈ ਤੇ ਜਵਾਕਾਂ ਨੂੰ ਇਹਨਾਂ ਨੇ ਸ਼ੁਰੂ ਕਰਤਾ ਹੈ। ਕੱਲ ਨੂੰ ਮੈਂ ਪਰਸੋਂ ਇੱਕ ਪਲੇ ਕੀਤਾ, ਮੋਨੋ ਐਕਟਿੰਗ ਖੁਦ ਹੀ ਕੀਤੀ, ਮੈਂ ਮੁੰਡਾ ਨਹੀਂ ਜੰਮਣਾ। ਮਾਂ ਦੇ ਰੋਲ ਦੇ ਵਿੱਚ ਵੀ ਮੁੰਡਾ ਨਹੀਂ ਚਾਹੀਦਾ। ਕਿਉਂ ਨਹੀਂ ਚਾਹੀਦਾ? ਵੀ ਮੈਂ ਵੱਡਾ ਹੋਵੇ ਤੇ 30 ਸਾਲ, 35 ਸਾਲ ਦਾ ਹੋਵੇ ਤੇ ਨਸ਼ੇ 'ਚ ਪਵੇ, ਮੈਨੂੰ ਕੁੱਟੇ, ਘਰ-ਬਾਰ ਵੇਚ ਦਵੇ ਤੇ ਫਿਰ ਮਰ ਜਾਵੇ, ਇਹ ਤੋਂ ਤਾਂ ਚੰਗਾ ਨਾ ਹੀ ਹੋਵੇ। ਔਰ ਇਹ ਕੱਲਾ ਮੁੰਡਿਆਂ ਦਾ ਸਵਾਲ ਨਹੀਂ, ਇਹ ਕੁੜੀਆਂ ਦੇ, ਸੁਸਾਇਟੀ ਦਾ ਸਵਾਲ ਹੈ। ਜਿਵੇਂ ਸੁਸਾਇਟੀ ਨੇ ਆਪਣੇ ਬਠਿੰਡੇ 'ਚ ਆਪਾਂ ਕੈਂਸਰ ਨੂੰ ਐਕਸੈਪਟ ਕਰ ਲਿਆ ਕਿ ਹਾਂ ਮਰ ਗਿਆ। ਪਹਿਲਾਂ ਐ ਹੁੰਦਾ ਸੀ ਵੀ ਅੱਛਾ, ਪਹਿਲਾਂ ਐ ਹੁੰਦਾ ਸੀ ਵੀ ਅੱਛਾ ਨਸ਼ੇ ਨਾਲ ਮਰ ਗਿਆ, ਬੜੀ ਤਰਥੱਲੀ। ਅੱਜ ਅੱਛਾ ਠੀਕ ਹੈ। ਐਕਸੈਪਟੈਂਸ ਜਿਹੜੀ ਹੈ ਬੜੀ ਖਤਰਨਾਕ ਜਿਹੜੀ ਐਕਸੈਪਟੈਂਸ ਹੈ ਵੀ ਫਾਈਟਰ ਸਪਿਰਿਟ ਮੇਰੇ ਅੰਦਰ, ਮੈਂ ਲੜਨਾ ਹੈ, ਮੈਂ ਕੀ ਕਰਨਾ ਹੈ। ਜੇ ਇੱਕ ਬੰਦਾ, ਜੇ ਇੱਕ ਤੁਹਾਡੇ ਚੋਂ ਇੱਕ ਵੀ ਨਸ਼ੇੜੀ ਨੂੰ ਆਪਦੀ ਜ਼ਿੰਦਗੀ ਦੇ ਦੇਵੇ ਵੀ 4 ਸਾਲ, 5 ਸਾਲ ਲਗਾਤਾਰ ਮੈਂ ਇੱਕ ਤੇ ਹੀ ਕੰਮ ਕਰਨਾ ਹੈ, ਉਹਦੇ ਨਾਲ ਹੀ ਗੱਲਬਾਤ ਉਹਦਾ, ਕਿਉਂਕਿ ਅਪਸ ਐਂਡ ਡਾਊਨਸ ਆਉਣਗੇ, ਉਹਨੂੰ ਦੁਬਾਰਾ ਨਸ਼ੇ ਵੱਲ ਜਾਣ ਦੇ ਲਈ। ਮੇਰੇ ਨਾਲ ਬਹੁਤ ਸਾਰੇ ਇਹੋ ਜਿਹੇ ਮੁੰਡੇ ਵੀ ਜੁੜੇ ਨੇ ਜਿਨ੍ਹਾਂ ਨੇ ਛੱਡ ਤੇ, ਬੜੇ ਪਾਵਰਫੁਲ ਨੇ। ਮੈਂ ਜਦੋਂ ਉਹਨਾਂ ਨੂੰ ਕਹਿੰਦੀ ਆ, ਆਜੋ ਲੜੀਏ, ਆਪਾਂ ਅੱਗੇ ਚੱਲੀਏ, ਉਹ ਡਰ ਜਾਂਦੇ ਨੇ, ਉਹਨਾਂ ਨੂੰ ਡਰ ਲੱਗਦਾ ਹੈ।
ਉਹਨਾਂ ਨੂੰ ਲੱਗਦਾ ਸਾਡੇ ਬਾਰੇ, ਔਰ ਇਹ ਡਰ ਕੱਢਣਾ ਪਊਗਾ ਕਿਉਂਕਿ ਮੇਰੇ ਲਈ ਉਹ ਸੁਪਰ ਹੀਰੋ ਨੇ। ਇਹੋ ਜਿਹੇ ਲੋਕ ਜਿਹੜੇ ਸਾਰੇ ਨਸ਼ਿਆਂ ਚੋਂ ਵੀ ਬਾਹਰ ਨਿਕਲਦੇ ਨੇ, ਉਹਨਾਂ ਤੋਂ ਜ਼ਿਆਦਾ ਤਕੜੀ will power ਜਿਹੜੀ ਉਹ ਕਿਸੇ ਦੀ ਵੀ ਨਹੀਂ ਹੁੰਦੀ ਹੈਗੀ, ਆਪਣੀ ਵੀ ਨਹੀਂ ਹੁੰਦੀ। ਮੈਨੂੰ ਤਾਂ ਇੱਕ ਕੌਫੀ ਪਸੰਦ ਹੈ, ਮੇਰੇ ਤੋਂ ਕੌਫੀ ਨਹੀਂ ਛੱਡੀ ਜਾਂਦੀ, ਬਲੈਕ ਕੌਫੀ ਮੈਂ ਪੀਣੀ ਹੁੰਦੀ ਆ। ਤੋ will power ਤੇ ਆਪਾਂ ਨਾਲ ਖੜਨਾ। ਜੇ ਮੈਨੂੰ ਲੱਗਦਾ ਬਠਿੰਡਾ ਕੀ ਪੰਜਾਬ ਦੇ ਆਪਾਂ ਨੌਜਵਾਨ ਹੋ, ਤੁਸੀਂ ਸੁਪਰ ਹੀਰੋ ਹੋ, ਤੁਸੀਂ ਰੋਲ ਆਈਕਨ ਹੋ। ਜੇ ਇੱਕ ਨਸ਼ੇੜੀ ਨੂੰ ਆਪਾਂ ਸਬਸਟੀਟਿਊਟ ਡਰੱਗਸ ਜਾਂ ਦੇ ਕੇ ਆਪਣੇ ਨਾਲ ਜੋੜ ਲਈਏ ਔਰ ਖਿਆਲ ਰੱਖਣਾ ਜਿਵੇਂ ਨਿੱਕਾ ਬੱਚਾ ਰੱਖਦਾ ਹੈ, ਤਾਂ ਮੈਨੂੰ ਲੱਗਦਾ ਹੈ ਕਿੰਨੇ ਕੁ ਨੇ ਪੂਰੇ ਪੰਜਾਬ 'ਚ, 3 ਕਰੋੜ ਦੀ ਆਬਾਦੀ ਦੇ ਵਿੱਚ 20-30 ਲੱਖ, 50 ਲੱਖ ਹੋਣਗੇ, ਤਾਂ ਵੀ ਪੰਜ ਬੰਦੇ ਇੱਕ ਤੇ ਆ ਸਕਦੇ ਆ। ਔਰ ਇਹਨਾਂ ਦੀ ਮਾਰਕੀਟ ਜੇ ਖਤਮ ਕਰਨੀ ਹੈ, ਇੱਕ ਜਵਾਕ ਸੰਭਾਲਣੇ ਪੈਣਗੇ। ਹਰ ਬਠਿੰਡੇ ਦੇ ਹਰ ਸਕੂਲ ਦੇ ਆਲੇ ਦੁਆਲੇ ਪੈਡਲਰਸ ਨੇ, ਉਹ ਨਵੇਂ ਨਵੇਂ ਤਰੀਕੇ ਲੱਭ ਰਹੇ ਨੇ ਜਵਾਕਾਂ ਨੂੰ ਪਾਉਣ ਦੇ। ਅਮੀਰਾਂ ਤੇ ਜਵਾਕਾਂ ਦਾ ਟਾਰਗੇਟ ਹੈ, ਗਰੀਬ ਸੁਰੱਖਿਅਤ ਕੋਈ ਵੀ ਨਹੀਂ, ਕਿਉਂਕਿ ਉਹਨਾਂ ਨੂੰ ਸਪਲਾਇਰ ਵੀ ਚਾਹੀਦੇ ਨੇ। ਸੁਸਾਇਟੀ ਖਤਰੇ ਦੇ ਵਿੱਚ ਹੈ, ਇਹਦੇ ਲਈ ਆਪਾਂ ਨੂੰ ਸਾਰਿਆਂ ਨੂੰ ਲੜਨਾ ਪੈਣਾ ਹੈ। ਮੈਂ ਸ਼ੁਰੂਆਤ ਕਰਤੀ ਹੈ। ਮੈਂ ਚਾਹੂੰਗੀ ਜਿਹੜੇ ਜਿਹੜੇ ਮੇਰੇ ਨਾਲ ਇਸ ਜੰਗ ਦੇ ਵਿੱਚ ਲੜਨਾ ਚਾਹੁੰਦੇ ਨੇ, ਲੜਾਈ, ਇੱਕ ਗੱਲ ਮੇਰੀ ਯਾਦ ਰੱਖਿਓ, ਇਹ ਲੜਾਈ ਸਰਕਾਰਾਂ ਨੇ ਨਹੀਂ ਲੜਨੀ। ਜਿਹੜਾ ਬੰਦਾ ਕਹਿੰਦਾ ਮੇਰਾ ਜਵਾਕ ਦੀ ਰੱਖਿਆ ਕਰਨਾ ਪੁਲਿਸ ਦਾ, ਸਰਕਾਰ ਦਾ, ਆਹ ਬੰਦੇ ਦਾ ਕੰਮ ਹੈ, ਇਹੀ ਫਰਕ ਆਇਆ ਸੁਸਾਇਟੀ ਦੇ ਵਿੱਚ। ਅੱਜ ਤੋਂ 50-100 ਸਾਲ ਪਹਿਲਾਂ ਹਰ ਬੰਦਾ ਪ੍ਰਥਮ ਪੁਰਸ਼ ਸੀ, ਮੈਂ, ਆਈ, ਮੀ, ਮਾਈਸੈਲਫ। ਮੇਰੇ ਇੱਥੇ ਜੇ ਕੋਈ ਕੂੜਾ ਹੈ ਤਾਂ ਮੈਂ ਚੱਕ ਕੇ ਸਿੱਟ ਤਾ, ਕੋਈ ਫਰਕ ਨਹੀਂ ਪਿਆ। ਹੁਣ ਕਹਿੰਦੇ ਆ ਉਹਨੇ ਨਹੀਂ ਕੀਤਾ, ਸਰਕਾਰ ਨੇ ਨਹੀਂ ਕੀਤਾ, ਤੀਜੇ ਬੰਦੇ ਨੇ ਕੀਤਾ, ਕੰਮ ਕਦੇ ਹੋਏਗਾ ਹੀ ਨਹੀਂ। It's like ਮੇਰੀ ਕੀ ਜ਼ਿੰਮੇਵਾਰੀ ਹੈ, ਮੈਂ ਕਰਨਾ ਕੀ ਹੈ, ਮੈਂ ਮੇਰੇ ਹਿੱਸੇ ਦੀ ਜ਼ਿੰਮੇਵਾਰੀ ਨਿਭਾ ਦਾਂ, ਬਾਕੀ ਸਿਸਟਮ ਆਪੇ ਚੱਲ ਜਾਊਗਾ। ਬਹੁਤ ਬਹੁਤ ਧੰਨਵਾਦ, thank you, ਤੁਸੀਂ ਸਾਰਿਆਂ ਨੇ ਮੈਨੂੰ ਸੁਣਿਆ।